ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਕੋਈ ਏਦਾਂ ਰੈਲੀ ਤਾਂ ਨਹੀਂ ਰੱਖੀ ਸੀ, ਪਰ ਤੁਸੀਂ ਛੋਟੇ ਜਿਹੇ ਸੱਦੇ ਤੇ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ ਤੇ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਹੈ, ਉਹਦੇ ਵਿੱਚ ਅੱਜ ਸ਼ੁਰੂਆਤ ਕਰਨ ਲੱਗੇ ਹਾਂ ਦੂਜੇ ਫੇਜ਼ ਦੀ ਤੇ 40 ਜਿਹੜੀਆਂ, ਕਿਉਂਕਿ ਇੱਕ ਬੱਸ ਦੇ ਵਿੱਚ 40 ਸੀਟਾਂ ਨੇ, 40 ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹਨਾਂ ਦੇ ਤੁਹਾਡੇ ਸਾਹਮਣੇ ਉਹਨਾਂ ਹਾਂ, 120 ਜਾਣਗੇ, ਤਿੰਨ ਬੱਸਾਂ ਜਾਣਗੀਆਂ ਔਰ ਤੁਹਾਡੇ ਸਾਹਮਣੇ ਸਾਰਿਆਂ ਦੇ ਡਰਾਪ।
तीन बस जाएंगी यहाँ से, 120 जाएंगी।
ਕਈ ਵਾਰੀ ਕੀ ਹੋ ਜਾਂਦਾ ਨਾ, ਕੁਝ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਇਹਦੇ ਵਿੱਚ ਵੀ ਨੁਕਸ ਕੱਢਣ ਲੱਗ ਜਾਂਦੇ ਆ ਕਿ ਪਤਾ ਨਹੀਂ ਆਪਦੇ ਬੰਦਿਆਂ ਨੂੰ ਲੈ ਗਏ, ਪਤਾ ਨਹੀਂ ਇਹ ਪਾਰਟੀ ਦੇ ਨੇ, ਪਤਾ ਨਹੀਂ। ਅਸੀਂ ਕਿਹਾ ਵੀ ਸਾਰੇ ਬੰਦੇ ਫਾਰਮ ਲਓ, ਲੋਕਾਂ ਦੇ ਸਾਹਮਣੇ ਤੁਹਾਡੇ ਬੱਚੇ ਬੱਚੀਆਂ ਤੋਂ ਹੀ, ਕਿਸੇ ਗੁਰਸਿੱਖ ਤੋਂ, ਕਿਸੇ ਬਜ਼ੁਰਗ ਤੋਂ ਪਰਚੀ ਕਢਾ ਲਓ। ਤੇ ਇਹਦੇ ਵਿੱਚ 3 ਦਿਨ ਦਾ ਟੂਰ ਹੈ, ਜਿਹਦੇ ਵਿੱਚ ਏਸੀ ਬੱਸ ਹੈ, ਖਾਣ ਪੀਣ ਨੂੰ ਸਭ ਕੁਝ ਮਿਲੂਗਾ, ਰਹਿਣ ਨੂੰ ਉੱਥੇ ਬਹੁਤ ਵਧੀਆ ਪ੍ਰਬੰਧ ਨੇ, ਦਰਬਾਰ ਸਾਹਿਬ ਦੇ ਦਰਸ਼ਨ, ਫਿਰ ਦੁਰਗਿਆਣਾ ਮੰਦਿਰ, ਰਾਮ ਤੀਰਥ ਜੋ ਭਗਵਾਨ ਵਾਲਮੀਕ ਜੀ ਦਾ ਇੱਥੇ ਲਵ ਕੁਸ਼ ਹੋਰਾਂ ਦੀ ਵਿੱਦਿਆ ਹੋਈ, ਤੇ ਜਲਿਆਂਵਾਲਾ ਬਾਗ ਤੇ ਪਾਰਟੀਸ਼ਨ ਦਾ ਜਿਹੜਾ ਮਿਊਜ਼ੀਅਮ ਹੈ ਉਹ ਵੀ ਦਿਖਾਇਆ ਜਾਊਗਾ। ਡਾਕਟਰ ਵੀ ਬੱਸ ਦੇ ਵਿੱਚ ਹੋਊਗਾ, ਕੋਈ ਕਿਸੇ ਕਿਸਮ ਦੀ ਐਮਰਜੈਂਸੀ ਨਾ ਹੋਵੇ। ਕਾਰਡ ਤੁਹਾਡੇ ਬਣਨਗੇ, ਤੁਹਾਡੇ ਨੰਬਰ ਲਿਖਿਆ ਹੋਊਗਾ, ਕਿਤੇ ਕਈ ਵਾਰੀ ਭੀੜ ਦੇ ਵਿੱਚ ਇੱਧਰ ਉੱਧਰ ਹੋ ਜਾਓ ਤਾਂ ਤੇ ਫੋਨ ਨੰਬਰ ਵੀ ਲਿਖਿਆ ਹੋਊਗਾ ਕੋਈ ਕੋਈ, ਤਾਂ ਕਿ ਗੁਆਚੇ ਨਾ ਕੋਈ। ਤੇ ਕੁਝ ਜ਼ਿਲ੍ਹੇ ਜਿਹੜੇ ਜਿਵੇਂ ਤਰਨਤਾਰਨ, ਗੁਰਦਾਸਪੁਰ ਜਾਂ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਉਹਨਾਂ ਨੂੰ ਅਨੰਦਪੁਰ ਸਾਹਿਬ ਲੈ ਕੇ ਜਾਵਾਂਗੇ, ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਨੈਣਾ ਦੇਵੀ, ਮਾਤਾ ਨੈਣਾ ਦੇਵੀ ਦੇ ਦਰਸ਼ਨ, ਔਰ ਜਿਹਦੇ ਵਿੱਚ ਵਿਰਾਸਤ ਖਾਲਸਾ ਭਾਈ ਜੈਤਾ ਜੀ ਦਾ ਜਿਹੜਾ ਮਿਊਜ਼ੀਅਮ ਬਣਾਇਆ ਹੈ।